ਅਸੀਂ ਤਾਂ ਪਹਿਲੇ ਤਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਆਮ ਜਨਤਾ ਜਿਨ੍ਹਾਂ ਨੇ ਆਪਾਂ ਨੂੰ ਤੁਹਾਨੂੰ ਬਣਾਇਆ, ਵੋਟਾਂ ਦੁਆਰਾ ਬਣਾਇਆ ਹੁੰਦਾ ਹੈ। ਕਿਉਂਕਿ ਜਿਹੜਾ ਪਹਿਲਾ ਤਾਂ ਸਟੈਪ ਹੁੰਦਾ, ਪੰਚਾਇਤ ਜੇ ਬਣੀ ਹੈ ਤੇ ਉਹਨੂੰ ਸਮਰਥਨ ਕੀਤਾ ਸਾਰਿਆਂ ਨੇ, ਪੰਚਾਇਤ ਕਿਸੇ ਵੋਟ ਪਾਈ ਹੈ ਨਹੀਂ ਪਾਈ ਤੇ ਉਹਨਾਂ ਬਣਾਇਆ ਹੈ। ਕਿਉਂਕਿ ਜਾ ਕੇ ਕੋਈ ਵੀ ਕੰਮ ਹੋਏਗਾ ਪਹਿਲਾਂ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ। ਉਹਦੇ ਵਿੱਚ ਜਿਹੜਾ ਅੱਜ ਸਾਥ ਦੇਵਣ ਦੀ ਲੋੜ ਪਈ ਹੈ ਤਾਂ ਹੀ ਸਾਥ ਦਿੱਤਾ ਵੀ ਪਹਿਲਾਂ ਤੁਸੀਂ ਨੌ ਮੈਂਬਰ ਦੇ ਤੁਸੀਂ ਆਪ ਪਹਿਲਾਂ ਸਾਫ਼ ਸੁਥਰੇ ਹੋ, ਤਾਂ ਫਿਰ ਉਸ ਤੋਂ ਬਾਅਦ ਜਿਹੜੇ ਦੂਸਰੇ ਵੀ ਆਪਾਂ ਦੂਜਿਆਂ ਨੂੰ ਵੀ ਜਿਹੜਾ ਅੱਗੇ ਤੋਰਨ ਦੀ ਗੱਲ ਕਰਾਂਗੇ ਜਾਂ ਤਾਂ ਹੀ ਤੁਰਨਗੇ। ਅੱਜ ਉਹਦੇ ਵਿੱਚ ਅਸੀਂ ਵੀ ਸਮਰਥਨ ਕਰਦੇ ਹਾਂ। ਮੈਂ ਆਦੇ ਜਿਹੜਾ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਬਲਾਕ ਦਾ ਪ੍ਰਧਾਨ ਹੋਣ ਦੇ ਨਾਤੇ ਜਿਹੜਾ ਆਦੇ ਪਿੰਡ ਚੱਕ ਬਲੋਚਾ ਮਾਲਮ ਦਾ ਜਿਹੜਾ ਅਸੀਂ ਜਿਹੜਾ ਪੱਲਾ ਫੜਨ ਦੀ ਗੱਲ ਕਰੀਏ ਜਾਂ ਜਿਹੜਾ ਨਸ਼ੇ ਦਾ ਕੋਹੜ ਕੱਢਣ ਦੀ ਗੱਲ ਕਰੀਏ, ਤਾਂ ਅੱਜ ਅਸੀਂ ਉਹ ਲੜਾਈ ਲੜਨ ਵਾਸਤੇ ਇਹ ਅਸੀਂ ਮੈਦਾਨ ਵਿੱਚ ਉਤਰੇ ਹਾਂ। ਤਾਂ ਇਹ ਜਿਹੜੀ ਲੜਾਈ ਹੈ ਅਸੀਂ ਉਨੀ ਦੇਰ ਤੱਕ ਲੜਾਂਗੇ ਜਿੰਨੀ ਦੇਰ ਤੱਕ ਇੱਥੋਂ ਦਾ ਜਿਹੜਾ ਚਿੱਟੇ ਦਾ ਖਾਤਮਾ ਨਹੀਂ ਹੋਵੇਗਾ, ਕਿਉਂਕਿ ਇੰਨਾ ਪਿੰਡ ਬਦਨਾਮ ਆਪਣਾ ਹੋ ਚੁੱਕਿਆ ਜਾਂ ਹੈਗਾ, ਕਿਉਂਕਿ ਇਸ ਤਰ੍ਹਾਂ ਦੀਆਂ ਨੌਬਤਾਂ ਆ ਜਾਂਦੀਆਂ ਨੇ, ਕਿਉਂਕਿ ਰਿਸ਼ਤੇ ਲੈਣ ਦੇਣ ਦੀਆਂ ਵੀ ਆਪਣੀ ਨੌਬਤਾਂ ਆਉਂਦੀਆਂ ਨੇ। ਤਾਂ ਮੈਂ ਬੇਨਤੀ ਕਰਦਾ ਜਿਨ੍ਹਾਂ ਨੇ ਅੱਗੇ ਕੋਈ ਕੰਮਕਾਰ ਮਾੜਾ ਚੰਗਾ ਕੀਤਾ ਜਾਂ ਕਰ ਰਿਹਾ ਕਰ ਲਿਆ ਉਹਨਾਂ ਨੂੰ ਮਾਫ ਹੈ। ਅੱਗੇ ਵਾਸਤੇ ਜਿਹੜਾ ਹੁਣ ਇਹ ਸਾਰਿਆਂ ਨੂੰ ਭੈਣਾਂ ਭਰਾਵਾਂ ਨੂੰ ਬੇਨਤੀ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਇਹ ਜਿਹੜਾ ਕੰਮ ਬੰਦ ਕੀਤਾ ਜਾਵੇ। ਜੇ ਨਾ ਬੰਦ ਕੀਤਾ ਗਿਆ ਭਾਈ ਫੇਰ ਨਾ ਕੋਈ ਕਵੇ ਮੇਰੇ ਤੇ ਧੱਕਾ ਹੋਇਆ ਜਾਂ ਮੇਰੇ ਤੇ ਕੋਈ ਵਧੀਕੀ ਹੋਈ ਹੈ, ਤਾਂ ਵਧੀਕੀ ਵੀ ਉਸ ਬੰਦੇ ਤੇ ਹੋਈ ਦੀ ਜਾਂ ਉਸ ਤੇ ਹੋਵੇਗਾ ਧੱਕਾ ਜਿਹਦੇ ਕੋਲ ਕੋਈ ਬਰਾਮਦੀ ਜਾਂ ਚੀਜ਼ ਉਹਨੇ ਪਤਾ ਲੱਗ ਗਿਆ। ਜੋ ਦੁਕਾਨ ਖੁੱਲਦੀ ਹੈ ਤਾਂ ਦੁਕਾਨ ਤੇ ਉੱਤੇ ਜਿਹੜੇ ਗਾਹਕ ਜਾਂਦੇ ਹੀ ਜਾਂਦੇ ਨੇ, ਜਦੋਂ ਦੁਕਾਨ ਬੰਦ ਹੋਵੇਗੀ ਤਾਂ ਕੋਈ ਉਹਦੇ ਕੋਲ ਗਾਹਕ ਨਹੀਂ ਜਾਵੇਗਾ। ਤਾਂ ਇਹ ਹੱਥ ਜੋੜ ਕੇ ਸਾਰੇ ਜਿੰਨੇ ਵੀ ਨਗਰ ਤੇ ਆਪਣੇ ਪਬਲਿਕ ਹੈ ਉਹਨਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਸਾਰੇ ਹੀ ਆਗੂ ਨੇ, ਇਹ ਨਾ ਕੋਈ ਕਵੇ ਮੈਂ ਵੀ ਨਹੀਂ ਕਹਿੰਦਾ ਵੀ ਮੈਂ ਆਗੂ ਹਾਂ, ਆਗੂ ਆਗੂ ਨਹੀਂ ਹੈ, ਅਸੀਂ ਇੱਕ ਨਾਗਰਿਕ ਹੈ। ਪਿੰਡ ਲੈਵਲ ਤੇ ਅਸੀਂ ਜਿਹੜਾ ਕਰ ਰਹੇ ਹਾਂ ਇਹ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਕਰਨਾ ਚਾਹੁੰਦੇ ਹਾਂ, ਤਾਂ ਜ਼ਰੂਰ ਇਹਦੇ ਵਿੱਚ ਸਾਰਿਆਂ ਦਾ ਸਮਰਥਨ ਹੋਵੇਗਾ। ਉਹ ਭਾਵੇਂ ਜਿਹੜੇ ਨੇ ਕਹਿ ਲਈਏ ਸਾਬਕਾ ਨੇ, ਉਹ ਸਰਪੰਚ ਨੇ, ਉਹ ਮੌਜੂਦਾ ਸਰਪੰਚ ਨੇ, ਉਹ ਦੋਵੇਂ ਸਰਪੰਚਾਂ ਨੇ ਵੀ ਮੇਰੇ ਨਾਲ ਜਦੋਂ ਤਾਲਮੇਲ ਹੋਇਆ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ, ਵਿਸ਼ਵਾਸ ਦਵਾਇਆ। ਇੱਕ ਤਾਂ ਪੰਚਾਇਤ ਨੇ ਹੋਰ ਇਹ ਗੱਲ ਦਾ ਮੈਂ ਕਹਿੰਦਾ ਇਹ ਵਧਾਈ ਦੇ ਪਾਤਰ ਹੈ, ਜਦੋਂ ਕਿ ਇਹਨਾਂ ਨੇ ਕਿਹਾ ਅਸੀਂ ਕਿਸੇ ਦੀ ਜ਼ਬਾਨਤ ਵਗੈਰਾ ਅਸੀਂ ਨਹੀਂ ਕਰਾਉਣ ਜਾਵਾਂਗੇ ਜੇ ਉਹ ਕਦਾ ਕੰਮ ਤੋਂ ਬਾਜ ਨਹੀਂ ਆਉਂਦਾ ਤਾਂ, ਕਿਉਂਕਿ ਇਹ ਕੰਮਾਂ ਤੋਂ ਬਾਅਦ ਆਣਾ ਪੈਣਾ, ਜੇ ਨਹੀਂ ਆਉਂਦੇ ਤਾਂ ਕਿਉਂਕਿ ਕਿਰਤ ਨਾਲ ਜਿਹੜਾ ਗੁਜ਼ਾਰਾ ਹੋ ਸਕਦਾ, ਜਿਹੜਾ ਦੋ ਨੰਬਰ ਵਾਲੇ ਧੰਦੇ ਦਾ ਕਦੇ ਗੁਜ਼ਾਰਾ ਨਹੀਂ ਹੁੰਦਾ। ਆਪਣੇ ਆਪਾਂ ਵੇਖ ਤਾਂ ਲੈਂਦੇ ਆ ਵੀ ਵੱਡੇ ਵੱਡੇ ਸੁਪਨੇ ਦੇਖ ਗਏ ਨੇ ਵੀ ਆਪਣੇ ਕੋਲ ਇਹ ਹੈ, ਆਪਾਂ ਖੁੱਲਾ ਖਾਣੇ ਆ ਖੁੱਲਾ ਹੰਡਾਣੇ ਆ, ਪਰ ਜਦੋਂ ਆਪਾਂ ਆਦੇ ਬੱਚੇ ਤੋਰ ਲੈਂਦੇ ਆ, ਆਪਣਾ ਸਾਰਾ ਇੱਧਰ ਖਾਲਾ ਖਲਕਤ ਹੋ ਜਾਂਦੀ ਹੈ, ਤਾਂ ਫਿਰ ਬੜਾ ਵੱਡਾ ਨੁਕਸਾਨ, ਉਹਨੂੰ ਆਪਾਂ ਪਿੱਛੇ ਨਹੀਂ ਕਦੇ ਮੋੜ ਸਕਦੇ। ਤਾਂ ਇੰਨੀਆਂ ਜਿਹੜੀਆਂ ਬੇਨਤੀਆਂ ਨੇ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦੇ ਸਹਿਯੋਗ ਨਾਲ ਜਦੋਂ ਵੀ ਕੋਈ ਕੰਮ ਗਲਤ ਹੁੰਦਾ ਤਾਂ ਉਹਦਾ ਸਹਿਯੋਗ ਕੋਈ ਨਹੀਂ ਕਰਦਾ, ਜੋ ਸਹੀ ਹੁੰਦਾ ਤਾਂ ਫਿਰ ਸਾਰੇ ਸਹਿਯੋਗ ਕਰਦੇ ਨੇ। ਅੱਜ ਕੋਈ ਇਹ ਮਤ ਸੋਚੇ ਵੀ ਘੱਟ ਗਿਣਤੀ ਹੈ, ਵੀ ਸੌ ਤੇ ਕਰੀਬ ਗਿਣਤੀ ਹੈ, ਇਸ ਤੋਂ ਬਾਅਦ ਜਿਹੜੇ ਕਈ ਸਾਥੀਆਂ ਨੂੰ ਕੋਈ ਕੰਮਕਾਰ ਸਨ ਉਹ ਨਹੀਂ ਆਏ, ਪਰ ਇਹ ਗਿਣਤੀ ਵਧੇਗੀ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਕੰਮ ਤੋਂ ਬਾਅਦ ਆ ਜਾਓ। ਵਾਰ-ਵਾਰ ਇਹ ਜਿਹੜੀਆਂ ਅਸੀਂ ਬੇਨਤੀਆਂ ਕਰ ਰਹੇ ਹਾਂ, ਤੇ ਨਾਲ ਦੀ ਨਾਲ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ ਲਗਾਤਾਰਤਾ ਦੇ ਵਿੱਚ ਜਿਹੜਾ ਇੱਥੋਂ ਦਾ ਐਸ ਐਚ ਓ ਹੈ ਪਰਮਜੀਤ, ਸ਼ਰੇਆਮ ਇੱਥੋਂ ਦੀਆਂ ਧੱਜੀਆਂ ਉਡਾ ਰਿਹਾ ਕਾਨੂੰਨ ਦੀਆਂ, ਸ਼ਰੇਆਮ ਚਿੱਟੇ ਦਾ ਪਿਆ ਲੈ ਰਿਹਾ, ਕਿਉਂਕਿ ਪੰਚਾਇਤ ਮੈਂਬਰ ਜਾਂ ਕਿਉਂ ਕਿਉਂ ਨਹੀਂ ਬੋਲ ਰਿਹਾ, ਮੈਨੂੰ ਨਾ ਨਹੀਂ ਪਤਾ। ਕਿਉਂਕਿ ਇਸ ਗੱਲ ਦੀ ਜਿਹੜਾ ਬੰਦਾ ਸ਼ਰੇਆਮ ਲੁੱਟ ਕਰਦਾ ਹੋਵੇ ਤਾਂ ਆਪਾਂ ਉਹਦੀ ਆਪਾਂ ਪ੍ਰੋਰਤਾ ਕਰੀਏ, ਕਿਹੜੀ ਗੱਲ ਕਰੀਏ? ਆਪਾਂ ਕਿਸੇ ਕੋਲ ਜਾਣ ਦੀ ਬਜਾਏ ਇਹਦਾ ਬੂਹਾ ਬੰਦ ਕਰਾਂਗੇ, ਇਹਦੇ ਬੂਹੇ ਦੇ ਅੱਗੇ ਜਿਹੜਾ ਬੈਠਣ ਦੀ ਗੱਲ ਕਰਾਂਗੇ। ਆਪਾਂ ਡਿਪਟੀ ਨਾਲ ਵੀ ਹੁਣੇ ਗੱਲ ਬਾਤ ਹੋਈ ਸੀ, ਤਾਲਮੇਲ ਕੀਤਾ। ਜੇ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦੇ ਆਦਾ ਜਿਹੜਾ ਕਾਰੋਬਾਰ, ਇਹਨਾਂ ਦੇ ਦੁਕਾਨਾਂ ਨਾ ਬੰਦ ਕੀਤੀਆਂ, ਜਾਂ ਤਾਂ ਦੇ ਬੱਚਿਆਂ ਦੇ ਸਿਰ ਤੇ ਇਹ ਹੱਥ ਰੱਖ ਤੇ ਕਹਿ ਦੇਣ ਅਸੀਂ ਇਹ ਪੈਸਾ ਨਹੀਂ ਲੈਣਾ ਜਾਂ ਅਸੀਂ ਗਲਤ ਕੰਮ ਨਹੀਂ ਕਰਨ ਦੇਣਾ। ਜੇ ਨਹੀਂ ਤਾਂ ਭਾਵੇਂ ਉੱਥੇ ਫੱਟਾ ਲਾ ਤੇ ਨਾ ਬਹਿਣਾ ਪਵੇ ਸਰਾਰੀ ਦੇ ਸਾਹਮਣੇ, ਤੋਂ ਪਹਿਲਾਂ ਮੈਂ ਪਹਿਲਾ ਕਦਮ ਕਰਨਾ, ਉੱਥੇ ਫੱਟਾ ਲਾ ਕੇ ਮੈਂ ਬੈਠਾਂਗਾ। ਜਿੰਨੇ ਵੀ ਕੋਈ ਕੰਮ ਕਰ ਰਿਹਾ ਫ੍ਰੀ ਦਾ ਫ੍ਰੀ ਮਤਲਬ ਫ੍ਰੀ ਹੋਵੇਗਾ, ਤੇ ਉੱਥੇ ਕਰਾਉਣ ਦੀ ਗੱਲ ਕਰਾਂਗੇ। ਜੇ ਇਹਨਾਂ ਨੇ ਨਾ ਇਹ ਧਾਂਦਲੀਆਂ ਤੋਂ ਹਟੇ ਤਾਂ ਫਿਰ ਇਹਨਾਂ ਦੇ ਕਾਰ ਵੀ ਅਸੀਂ ਕਰਾਵਾਂਗੇ। ਜਿੱਥੇ ਦੂਜੇ ਨੂੰ ਇਹ ਤਾੜਦੇ ਨੇ ਹਵਾਲਾਤ ਵਿੱਚ ਜਾਂ ਜੇਲ੍ਹਾਂ ਵਿੱਚ, ਤਾਂ ਇਹਨਾਂ ਦਾ ਵੀ ਉਹ ਬੂਹੇ ਖੁੱਲੇ ਨੇ, ਇਹਨਾਂ ਵਾਸਤੇ ਵੀ ਕਾਨੂੰਨ ਹੈ, ਇਹਨਾਂ ਨੂੰ ਵੀ ਉੱਥੇ ਧੱਕਿਆ ਜਾਵੇਗਾ। ਇਹ ਕੋਈ ਸਾਨੂੰ ਇਹਨਾਂ ਦਾ ਡਰ ਨਹੀਂ ਹੈ, ਕੋਈ ਇਹਨਾਂ ਦੇ ਕੋਈ ਸਾਨੂੰ ਇਹਨਾਂ ਦੇ ਕੋਈ ਖੌਫ ਨਹੀਂ ਹੈ। ਅਸੀਂ ਜਿਹੜਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਇਹ ਲੜਾਈ ਲੜਨ ਲਈ ਮੈਦਾਨ ਵਿੱਚ ਉਤਰੇ ਹਾਂ ਤਾਂ ਉਤਰਦੇ ਰਵਾਂਗੇ, ਕਿਉਂਕਿ ਇਹ ਇਤਿਹਾਸ ਗਵਾਹ ਹੈ, ਜਦੋਂ ਵੀ ਕੋਈ ਜ਼ੁਲਮ ਹੋਇਆ ਤਾਂ ਉਹਦਾ ਕੋਈ ਨਾ ਕੋਈ ਸੂਰਮੇ ਜਾਂ ਕੋਈ ਨਾ ਕੋਈ ਜਿਹੜੇ ਆਪਣੇ ਪਿੰਡਾਂ ਦੇ ਲੋਕ ਉਹ ਪੈਦਾਵਾਰ ਹੁੰਦੀ ਹੈ ਤਾਂ ਉਹ ਜਿਹੜੇ ਲੜਾਈ ਲੜਨ ਲਈ ਤਿਆਰ ਹੁੰਦੇ ਨੇ।
ਨਹੀਂ ਬਲਵਿੰਦਰ ਜੀ, ਪਿੱਛੇ ਵੀ ਅਸੀਂ ਅ, ਕਈ ਵਾਰ ਵੇਖਿਆ ਆਪਣਾ ਪਿੰਡ ਜਿਹੜਾ ਇਕੱਠਾ ਹੋਇਆ ਹੈ ਇਸ ਇਸ ਚੀਜ਼ ਨੂੰ ਲੈ ਕੇ, ਪਰ ਪਰ ਕਿਹੜਾ ਅ, ਤੁਸੀਂ ਕੀ ਕਹਿਣਾ ਚਾਹੁੰਦੇ ਕਿ ਉਹ ਜਿਹੜੇ ਵਾਰ-ਵਾਰ ਤੁਸੀਂ ਇਹ ਕੋਸ਼ਿਸ਼ ਕਰਦੇ ਹੋ, ਉਹ ਕੋਸ਼ਿਸ਼ਾਂ ਅਸਫਲ ਹੋਈਆਂ ਨੇ, ਪਰ ਜਿਹੜਾ ਅਮ, ਸੂਤਰਾਂ ਦੇ ਮੁਤਾਬਕ ਜਾਂ ਗਰਾਊਂਡ ਲੈਵਲ ਤੇ ਰਿਪੋਰਟਾਂ ਇਹ ਆਈਆਂ ਨੇ ਕਿ ਜਿਹੜੇ ਜਿਹੜੇ ਬਿਨਾਂ ਇਲੈਕਸ਼ਨ ਲੜੇ ਜਿਹੜੇ ਬਿਨਾਂ ਇਲੈਕਸ਼ਨ ਲੜੇ ਜਿਹੜੇ ਪੰਚਾਇਤ ਮੈਂਬਰ ਨਹੀਂ ਹੈਗੇ, ਉਹਨਾਂ ਨਾਲ ਇਹ ਗੱਲਾਂ ਸੁਣਨ ਮਾਰੇ ਭੈਣਾਂ ਬੀਬੀਆਂ ਕਹਿ ਰਹੀਆਂ ਨੇ ਜਾਂ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਜਿਹੜੇ ਮੈਂਬਰ ਨਹੀਂ ਹੈਗੇ ਉਹਨਾਂ ਨਾਲ ਪੁਲਿਸ ਦਾ ਚੰਗਾ ਵਾਰਤਾਲਾਪ ਹੈ, ਉਹ ਦੇ ਲੈਣ ਚ।
ਉਹ ਕੀ ਹੈ, ਉਹ ਦਲਾਲ ਹੁੰਦੇ ਨੇ, ਦੱਲਾ ਤੇ ਦਲਾਲ ਦੋ ਕੰਮ ਹੁੰਦੇ ਨੇ। ਇਹ ਮੁੱਢ ਤੋਂ ਫਿਤਰਤ ਚੱਲਦੀ ਆਂਦੀ ਏ। ਜਿਹੜਾ ਦੱਲਾ ਹੁੰਦਾ ਨਾ, ਉਹਨਾਂ ਟਾਂਕਾ ਜੋੜਨਾ, ਦਲਾਲ ਹੋਇਆ ਨਾ, ਦੋਵਾਂ ਦੇ ਕੰਮ ਇਹ ਹੁੰਦੇ ਨੇ, ਉਹਨਾਂ ਦਾ ਕੱਢਣਾ ਹੁੰਦਾ ਟਾਈਮ। ਮੈਂ ਸ਼ਰੇਆਮ ਸਾਡੀ ਭੂਆ ਜੀ ਆਏ ਨੇ, ਕਿਉਂਕਿ ਕਈ ਅੱਗੇ ਕਈਆਂ ਨੇ ਦਲਾਲੀਆਂ ਕੀਤੀਆਂ ਨੇ, ਉਹਨਾਂ ਦੇ ਗਵਾਹ ਨੇ। ਤਿੰਨ ਲੱਖ ਤੋਂ ਚਾਰ ਲੱਖ ਰੁਪਈਆ ਹੀ ਮੁੱਕਿਆ ਤਾਂ ਫ੍ਰੀ ਕੰਮ ਕਰਾਇਆ। ਤੇ ਮੈਂ ਇੱਕੋ ਭੂਆ ਨੂੰ ਬੇਨਤੀ ਕੀਤੀ ਸੀ, ਇਸ ਕੰਮ ਤੋਂ ਵਿੱਚ ਕੋਈ ਨਹੀਂ, ਮੈਂ ਉਸ ਤੋਂ ਬਾਅਦ ਨਹੀਂ ਜਾਵਾਂਗਾ। ਭੂਆ ਜੀ ਐਵੇਂ ਗੱਲ ਏ, ਕੋਈ ਰੁਪਈਆ ਆਪਾਂ ਦਿੱਤਾ? ਤਿੰਨ ਲੱਖ ਰੁਪਈਆ ਲੈਂਦੇ ਸੀ, ਮੁੱਕਾ ਸੀ। ਆ ਸੁਣ ਲਓ ਹੁਣ ਉਹਨਾਂ ਕੋਲੋਂ ਜਾ ਕੇ ਸੁਣ ਲਓ, ਜ਼ਬਾਨੀ ਸੁਣ ਲਓ। ਅਗਾ ਚਲਾ ਜਾ ਯਾਰ, ਅਗਾ ਜਾ।
ਦੂਜਾ ਗਿਆ ਮੇਰੇ ਮਗਰ ਡੇਢ ਲੱਖ ਮੁਕਾ ਆਇਆ, ਤੀਜਾ ਗਿਆ ਸਰਪੰਚ ਇੱਕ ਲੱਖ ਵੀਹ ਹਜ਼ਾਰ ਮੁਕਾ ਆਇਆ। ਮੇਰੀ ਤਾਂ ਉੱਥੇ ਬੰਦਿਆਂ ਨੇ ਬੋਲੀ ਲਾਈ ਰੱਖੀ ਹੈ। ਫਿਰ ਬਲਵਿੰਦਰ ਕਾਮਰੇਡ ਨੇ ਮੈਨੂੰ ਫ੍ਰੀ ਲਿਆਂਦਾ ਛਡਾ ਤੇ ਨਜਾਇਜ਼ ਮੇਰੀ ਨੂੰਹ ਤੇ ਪਰਚਾ ਪਵਾਇਆ ਇਹਨੇ।
ਨਹੀਂ ਨਹੀਂ ਮਾਤਾ ਜੀ, ਤੁਸੀਂ ਇਹ ਜਿਹੜਾ ਅੱਜ ਇਹਨਾਂ ਨੇ ਪ੍ਰਣ ਲਿਆ ਹੈ ਪੂਰੇ ਪਿੰਡ ਨੇ, ਪੰਚਾਇਤ ਨੇ, ਕੀ ਤੁਸੀਂ ਸੱਚਮੁੱਚ ਜਿਹੜਾ ਇਹ ਗੰਦੀ ਬਿਮਾਰੀ ਜਿਹੜੀ ਚਿੱਟੇ ਦਾ ਨਸ਼ਾ ਖਤਮ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਮਗਰੋਂ ਲਾਹਣਾ ਚਾਹਣੇ, ਅਸੀਂ ਮਗਰੋਂ ਲਾਹਣਾ ਚਾਹਣੇ। ਹੁਣ ਮੈਂ ਇਸ ਗੱਲੋਂ ਇੱਥੇ ਆਈ ਆ।
ਠੀਕ ਹੈ।
ਆਪਾਂ ਇੱਥੇ ਸਕੂਲ ਚ ਆਏ ਬੈਠੇ ਆ।
ਜੀ ਜੀ।
ਮਗਰੋਂ ਅਮਲੀ ਤਾਂ ਸਾਡੀ ਗਲੀ 'ਚ ਜਾਣੇ ਨੇ ਕੋਈ ਲੰਘਣੇ ਟੱਪਣੇ, ਸਾਡੇ ਦੋਵਾਂ ਘਰਾਂ ਦਾ ਬੂਹਾ ਵੱਜਿਆ ਹੋਇਆ ਸੀ।
ਠੀਕ ਹੈ ਜੀ।
ਹੁਣ ਕਿਸੇ ਬਣਾ ਤੇ ਵੀਡੀਓ ਸਾਡੇ ਘਰ ਦੀ ਪਾਤੀ।
ਠੀਕ ਹੈ।
ਜੇ ਸਾਡੇ ਤੇ ਨਹੀਂ ਯਕੀਨ ਹੈਗਾ, ਸਾਨੂੰ ਇਹ ਸਾਡਾ ਸਮਾਨ ਚੱਕ ਤੇ ਪਿੰਡੋਂ ਬਾਹਰ ਕੱਢ ਆਉਣ, ਜੇ ਸਾਡੇ ਤੇ ਨਹੀਂ ਯਕੀਨ ਹੈਗਾ ਇਹਨਾਂ ਦਾ।
ਠੀਕ।
ਜੇ ਅਸੀਂ ਬੰਦ ਕਰ ਦਿੱਤਾ ਤੇ ਕਰ ਦਿੱਤਾ, ਜੇ ਸਾਡੇ ਤੇ ਪਰਚੇ ਪੈ ਗਏ ਨੇ, ਉਹ ਅਸੀਂ ਆਪਦੇ ਆਪੇ ਭੁਗਤਾਂਗੇ।
ਠੀਕ।
ਜੇ ਸਾਡੇ ਤੇ ਨਜਾਇਜ਼ ਨਾ ਕਰਨ, ਨਾ ਮੰਦਾ ਕੋ ਬੋਲਣ ਸਾਨੂੰ, ਨਾ ਕੁਛ। ਜੇ ਅਸੀਂ ਕਰਾਂਦੇ, ਅਸੀਂ ਆਦੀ ਕੀਤੀ ਪਾਉਂਦੇ, ਸਾਡੇ ਮਗਰ ਕੋਈ ਵੀ ਨਾ ਜਾਵੇ।
ਠੀਕ।
ਠੀਕ ਹੈ, ਪਰ ਆਹ ਗਲਤ ਕੀਤੀ ਨੇ ਜਿਹੜੀ ਹੁਣ ਵੀਡੀਓ ਨਾ ਪਾ ਦਿੱਤੀ।
ਰੋਕ ਲੱਭਿਆ ਕਰ।